ਹੋ ਗਿਆ ਉਹ ਤਾਂ, ਗੱਡੀ ਵੀ ਮਿਲ ਗਈ, ਮੁੰਡੇ ਮਿਲ ਗਏ, ਕੰਮ।
ਅ, ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ, ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਅ, ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਅ, ਜਿਹੜਾ ਹੈਗਾ ਇਹਦੇ ਵਿੱਚ ਪੰਜ ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਹੈ ਸਲਿੱਪ ਉੱਥੇ ਰੱਖੀ ਸੀ।
ਲਈ ਤੇ ਅੱਜ ਜਦੋਂ ਸੂਚਨਾ ਮਿਲੀ ਕਿ ਜਮਸ਼ੇਰ ਦੇ ਲਾਗੇ ਪਿੰਡ ਦੇ ਵਿੱਚ
ਦੋ ਆ ਭਾਈ।
ਤੇ ਸੀਐਸ ਸਟਾਫ ਦੇ ਇੰਚਾਰਜ ਸੁਰਿੰਦਰਪਾਲ ਵੱਲੋਂ ਲਗਾਤਾਰ ਟੀਮਾਂ ਲਗਾ ਕੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ, ਤਾਂ ਉਸ ਤੋਂ ਵੱਲੋਂ ਜਿਹੜੇ ਪੁਲਿਸ ਪਾਰਟੀ ਦੇ ਉੱਪਰ ਹੀ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ।
ਲਾਈਟ ਕਰੀ ਯਾਰ।
ਪੁਲਿਸ ਪਾਰਟੀ ਵੱਲੋਂ ਜਦੋਂ ਗੋਲੀ ਚਲਾਈ ਗਈ ਤੇ ਉਹਦੀ ਲੱਤ ਦੇ ਉੱਪਰ ਗੋਲੀ ਲੱਗੀ। ਲਾਈਟ ਬਾਕੀ ਜਿਹੜੇ ਸਾਥੀਆਂ ਦੀ ਉਸ ਦੀ ਭਾਲ ਲਈ ਲਗਾਤਾਰ ਟੀਮਾਂ ਵੀ ਜਿਹੜੀਆਂ ਲੱਗੀਆਂ ਹੋਈਆਂ ਨੇ, ਤਾਂ ਸਭ ਬਿਆਨ ਵੀ ਜਿਹੜਾ ਚਲਾਇਆ ਜਾ ਰਿਹਾ, ਪਰ ਇਹਨਾਂ ਵੱਲੋਂ ਪੁਲਿਸ ਦੇ ਉੱਪਰ ਜਿਹੜੀ ਫਾਇਰਿੰਗ ਕੀਤੀ ਗਈ, ਇਹ ਤੁਸੀਂ ਖੋਲ ਵੀ ਦੇਖ ਸਕਦੇ ਹੋ, ਮੈਂ ਦਿਖਾ ਰਿਹਾ ਕਿ ਪੁਲਿਸ ਦੇ ਉੱਪਰ ਫਾਇਰਿੰਗ ਕੀਤੀ ਗਈ। ਫਿਰ ਜਵਾਬਦੇਹੀ ਦੇ ਵਿੱਚ ਪੁਲਿਸ ਵੱਲੋਂ ਜਿਹੜੀਆਂ ਇਹਨਾਂ ਦੇ ਉੱਪਰ ਜਿਹੜੇ ਕ੍ਰੋਸ ਫਾਇਰਿੰਗ ਜਿਹੜੀ ਕੀਤੀ ਗਈ।
ਮੈਂ ਤੂੰ ਨਾਲ ਬਹਿ ਜਾ ਕੇ ਹੋ, ਇੱਕ ਜਣਾ ਹੋਰ ਚੜੋ ਯਾਰ।
ਲਾਈਟ ਲਾਈਟ ਲਾਈਟ
ਚਲ।
ਲੇਟ ਕਰੀ ਦਮਨ।
ਚੜ ਜਾ, ਚੜ ਜਾ।
ਤੇ ਉਸ ਨੂੰ ਜਿਹੜਾ ਹਿਰਾਸਤ ਚ ਲੈ ਲਿਆ, ਭਾਵੇਂ ਉਸ ਦੀ ਜਿਹੜੇ ਗੋਲੀ ਲੱਤ ਤੇ ਜਿਹੜੀ ਲੱਗੀ ਹੈਗੀ ਹੈ, ਪਰ ਉਸ ਨੂੰ ਜਿਹੜਾ ਹੁਣ ਜਲੰਧਰ ਮੈਡੀਕਲ ਲਈ ਲਿਜਾਇਆ ਜਾ ਰਿਹਾ। ਜਿਸ ਤਰ੍ਹਾਂ ਕਰਦੇ ਫੋਨ ਤੇ। ਹੈਲੋ ਹੈਲੋ, ਮੰਡੀ ਵੀ ਜਾਈ ਅੱਗੇ। ਛੋੜ ਕਰ, ਛੋੜ, ਦੂਰੋਂ ਕਰ ਥੋੜੇ।
ਨਹੀਂ।
ਥੋੜੇ ਜਾਣਕਾਰੀ ਲੈਣੀ।
ਦੇ ਨਾਲ ਜਿਹੜੀ ਕੀਤੀ ਜਾਵੇਗੀ, ਉਸੇ ਨੂੰ ਲੈ ਕੇ ਲਗਾਤਾਰ ਜਿਹੜੀ ਕਾਰਵਾਈ ਹੁੰਦੀ ਨਜ਼ਰ ਆ ਰਹੀ ਹੈ ਤੇ ਤਸਵੀਰਾਂ ਵੀ
ਦੋਸਤੋ, ਦੱਸ ਕਿ ਤੁਸੀਂ ਮੌਕੇ ਤੇ ਤੁਹਾਨੂੰ ਲੈ ਕੇ ਆਏ ਆ ਕਿ ਮੌਕੇ ਦੇ ਗੈਂਗਸਟਰ ਦੇ ਉੱਪਰ ਗੋਲੀ ਚਲਾਈ ਗਈ ਹੈ। ਕੁਝ ਦਿਨ ਪਹਿਲਾਂ ਡਰਾਈਵਰ ਏਜੰਟ ਦੀ ਗੱਡੀ ਦੇ ਉੱਪਰ ਗੋਲੀਆਂ ਚਲਾਈਆਂ ਗਈਆਂ ਸੀਗੀਆਂ, ਉਹਨੂੰ ਲੈ ਕੇ ਅੱਜ ਪੁਲਿਸ ਵੱਲੋਂ ਜਿਹੜੀ ਹੈ ਐਨਕਾਊਂਟਰ ਕੀਤਾ ਗਿਆ।
ਜਲੰਧਰ
ਐਨਕਾਊਂਟਰ ਦੇਖ ਸਕਦੇ ਹੋ, ਗੁਪਤ ਸੂਚਨਾ ਦੇ ਆਧਾਰ ਤੇ ਇਹ ਮੌਕੇ ਤੇ।
ਅ, ਡੈਲਟਾ ਚੈਂਬਰ ਹੈਗੇ ਨੇ ਸਿਟੀ ਦੇ ਵਿੱਚ, ਰਿਚੀ ਟਰੈਵਲ ਦੇ ਨੇੜੇ, ਉੱਥੇ ਐਮਜੀ ਹੈਕਟਰ ਗੱਡੀ ਖੜੀ ਸੀ। ਜਿਹੜਾ ਇੰਦਰਜੀਤ ਸਿੰਘ ਨਾਂ ਦਾ ਵਿਅਕਤੀ ਹੈ, ਉਹ ਇਮੀਗ੍ਰੇਸ਼ਨ ਦਾ ਕੰਮ ਕਰਦਾ ਹੈ। ਉਹਦੀ ਗੱਡੀ ਦੇ ਵਿੱਚ ਫਾਇਰਿੰਗ ਕਰਕੇ ਅ, ਜਿਹੜੇ ਤੇ ਹੈਗੇ ਸੀ ਤਿੰਨ ਅਕਿਊਜ਼ਡ, ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਉਹਨਾਂ ਨੇ ਅ, ਜਿਹੜਾ ਹੈਗਾ ਇਹਦੇ ਵਿੱਚ ਪੰਜ ਕਰੋੜ ਦੀ ਫਿਰੌਤੀ ਮੰਗਣ ਵਾਸਤੇ ਇੱਕ ਜਿਹੜੀ ਹੈਗੀ ਸਲਿੱਪ ਉੱਥੇ ਰੱਖੀ ਸੀ। ਅੱਜ ਸਾਡੇ ਇੰਸਪੈਕਟਰ ਸੀਆਈਏ, ਇਹਨਾਂ ਕੋਲ ਸੀਕ੍ਰੀਟ ਇਨਫੋਰਮੇਸ਼ਨ ਸੀ, ਜਿਹਦੇ ਤਹਿਤ ਜਿਹੜੀ ਸਾਰੀ ਸਾਡੇ ਏਸੀਪੀ ਡਿਟੈਕਟਿਵ ਤੇ ਹੋਰ ਸਾਰਿਆਂ ਦੀ ਉਸ ਟਾਈਮ ਦਾ ਆਪਰੇਸ਼ਨ ਚੱਲ ਰਿਹਾ ਸੀ। ਬਾਕੀ ਤੁਹਾਨੂੰ ਜਿਹੜੀਆਂ ਡਿਟੇਲਸ ਹੈਗੀਆਂ ਸਵੇਰੇ ਸੀਪੀ ਸਾਹਿਬ ਦੱਸਣਗੇ।
ਤੇ ਕੋਈ ਵਿੱਚੋਂ ਕਿਸੇ ਦੀ ਡੈਥ ਵੀ ਹੋਈ ਹੈ ਜਾਂ ਕੋਈ?
ਨਹੀਂ, ਡੈਥ ਨਹੀਂ ਹੋਈ ਕਿਸੇ ਦੀ, ਇੱਕ ਇੰਜਰਡ ਹੈਗਾ। ਉਹਨਾਂ ਨੇ ਵੀ ਜਿਹੜੀ ਹੈਗੀ ਹੈ ਪੁਲਿਸ ਪਾਰਟੀ ਦੇ ਉੱਤੇ ਫਾਇਰਿੰਗ ਕੀਤੀ ਐਂਡ ਉਹਦੇ ਵਿੱਚ ਇੰਸਪੈਕਟਰ ਜਿਹੜੇ ਸ- ਸੁਰਿੰਦਰ ਕੁਮਾਰ ਹੈਗੇ ਆ।
ਕਿੰਨੇ ਫਾਇਰ ਕੀਤੇ ਗਏ ਪੁਲਿਸ ਦੇ ਉੱਪਰ?
ਜੋ ਪੁਲਿਸ ਪਾਰਟੀ ਦੇ ਜਿਹੜੇ ਹੈਗੇ ਨੇ ਪੰਜ ਛੇ ਫਾਇਰ ਇਹਨਾਂ ਵੱਲੋਂ ਕੀਤੇ ਗਏ ਨੇ, ਪੰਜ ਛੇ ਪੁਲਿਸ ਪਾਰਟੀ ਵੱਲੋਂ।
ਕੁੱਲ ਕਿੰਨੇ ਬੰਦੇ ਸੀ ਸਰ?
ਇਹ ਇੱਕ ਬੰਦਾ ਹੈਗਾ ਸੀ।
ਇਕੱਲਾ ਹੀ ਸੀਗਾ ਜੀ ਇੱਥੇ?
ਹਾਂਜੀ।
ਕੋਈ ਹੋਰ ਵੀ ਅੰਦਰ ਸਾਥੀ ਹੈਗੇ?
ਨਹੀਂ, ਉਹ ਹਲੇ ਚੱਲ ਰਿਹਾ, ਆਪਰੇਸ਼ਨ ਚੱਲ ਰਿਹਾ।
ਜਿੱਦਾਂ ਕਿ ਜਿੱਦਾਂ ਕਿ
ਅਸੀਂ ਤੁਹਾਡੇ ਨਾਲ ਬਾਅਦ ਚ ਅਪਡੇਟ ਕਰਦੇ ਹਾਂ।
ਨਹੀਂ ਸਰ, ਨਾਲ ਕੋਈ ਇਹਨਾਂ ਦਾ ਸੀਗਾ ਫਿਲਹਾਲ?
ਕੌਸ਼ਲ ਚੌਧਰੀ ਦਾ ਨਾਮ ਆ ਰਿਹਾ ਸੀਗਾ
ਜਦੋਂ ਤੁਸੀਂ ਆਪਰੇਸ਼ਨ ਕੀਤਾ ਸੀਗਾ, ਉਦੋਂ ਨਾਲ ਕੋਈ ਸੀਗਾ ਇਹਨਾਂ ਦੇ?
ਹਲੇ ਸਾਡਾ ਆਪਰੇਸ਼ਨ ਚੱਲ ਰਿਹਾ, ਫਿਰ ਤੁਹਾਡੇ ਨਾਲ ਅਪਡੇਟ ਕਰਦੇ ਹਾਂ।
ਵਿਰਕ ਸਾਹਿਬ, ਜਦੋਂ
ਸੁਰਿੰਦਰ ਜੀ, ਰੋਕਿਆ ਗਿਆ ਸੀ ਇਹਨਾਂ ਨੂੰ ਤੇ ਉਸੇ ਸਮੇਂ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ।
ਤੇ ਤੁਹਾਨੂੰ ਅਪਡੇਟ ਕਰਦੇ ਹਾਂ ਬਾਅਦ ਚ ਸਰ।
ਥੋੜੀ ਜਿਹੀ ਜਾਣਕਾਰੀ, ਥੋੜਾ ਜਿਹਾ
ਥੋੜਾ ਜਿਹਾ ਦੱਸ ਦਿਓ
ਹਲੇ
ਜਾਣਕਾਰੀ
ਤੁਸੀਂ ਤਾਂ ਮੌਕੇ ਤੇ ਜਾਣਕਾਰੀ।
ਆਪਰੇਸ਼ਨ ਬ੍ਰਦਰ ਚੱਲ ਰਿਹਾ ਸਾਡਾ, ਬਾਅਦ ਦੇ ਵਿੱਚ ਆਪਾਂ ਅਪਡੇਟ ਕਰਦੇ ਹਾਂ।
ਜੀ। ਜੀ ਬਿਲਕੁਲ।
ਠੀਕ ਹੈ। ਹਲੇ। ਪੈਰ।